ਉਹ channi, ਤੂੰ ਇੱਕ ਵਾਰੀ ਮੇਰੇ ਹੱਥ ਆ ਜਾ, ਤੇਰੇ ਨਾਲ ਬਣਦਾ ਦੇਖੀ। ਕਿਉਂ ਆ ਮੇਰਾ ਦਮ ਚੜਾਇਆ ਤੈਂ? ਕਦੇ ਉਧਰ ਉੱਡ ਲੈਣਾ, ਜੇ ਮੈਂ ਉਹਦੇ ਉੱਤੇ ਚੜ ਨਹੀਂ ਸਕਦਾ, ਮੈਨੂੰ ਐ ਇਹਦਾ ਪਾਵਾ ਜਿਹਾ ਟੁੱਟ ਜਾਂਦਾ ਓਏ। ਉਹ ਕਿਆ ਗੱਲ ਕਰਤੀ ਸੁੱਖਿਆ? ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਬਾਈ ਬਣ ਕੇ ਛੱਡ ਦੇ ਅੱਜ ਤੈਨੂੰ। ਮੈਥੋਂ ਹੀ ਬੋਲਿਆ ਗਿਆ ਪੁੱਠਾ ਤੈਨੂੰ, ਮੈਨੂੰ ਕੀ ਪਤਾ ਸੀ ਤੂੰ ਇੰਨਾ ਗੁੱਸਾ ਕਰ ਜਾਏਗਾ। ਬਾਈ ਬਣ ਕੇ ਬਾਗ ਜਾਣ ਦੇ। ਉਹ ਕਿਉਂ ਗੇੜੇ ਕਢਾਈ, ਮੇਰੇ ਤਾਂ ਬੱਖੀ ਭਰ ਗਈ ਓਏ। ਉਹ ਤੂੰ ਲੰਘ ਕਿੱਥੇ ਜਾਏਗਾ? ਅੱਜ ਨਹੀਂ ਲੰਘਣ ਦਿੰਦਾ। ਮੈਨੂੰ ਤਾਂ ਬਹੁਤ ਦਿਨਾਂ ਦਾ ਹੈਰਾਨ ਕਰੀ ਜਾਂਦਾ, ਤੇ ਤੇਰੇ ਖਲਾਰੇ ਪਾ ਕੇ ਜਾਊਂ। ਜਦੋਂ ਖੱਦੋ ਵਾਂਗੂ ਭੜਕਾ ਭੜਕਾ ਮਾਰਿਆ ਨਾ, ਤੂੰ ਯਾਦ ਕਰੇਗਾ ਵੀ ਕਿਆ ਗੱਲ ਕਰਤੀ, ਕੀ ਹੁੰਦਾ। ਉਹ ਕਿਆ ਗੱਲ ਕਰਤੀ ਸੁੱਖਿਆ? ਤੂੰ ਤਾਂ ਮੇਰਾ ਮਿੱਤਰ ਆ ਓਏ, ਮੈਂ ਤੇਰੇ ਨਾਲ ਪੰਗਾ ਨਹੀਂ ਲੈਂਦਾ, ਤੂੰ ਮੈਥੋਂ ਵੱਡਾ, ਬਾਈ ਬਣ ਕੇ ਐ ਨਾ ਕਰ। ਆਪਣੀ ਤਾਂ ਇੰਨੀ ਯਾਰੀ ਆ, ਦੇਖੀ ਸਤਾਈ ਚ ਜਾਂ ਤੇਰੀ ਸਰਕਾਰ ਜਾਂ ਮੇਰੀ ਸਰਕਾਰ, ਹੋਰ ਕਿਸੇ ਨੂੰ ਨਹੀਂ ਆਉਣ ਦਿੰਦੇ ਝਾੜੂ ਝੂੜੂ ਵਾਲੇ ਨੂੰ। ਚੱਲ ਜੇ ਇਹ ਗੱਲ ਹੈ ਨਾ, ਫਿਰ ਆਪਣੀ ਦੋਵਾਂ ਦੀ ਦੋਸਤੀ ਆ, ਦੇਖੀ ਜਾਊ। ਜੇ ਤੂੰ ਜਿੱਤ ਗਿਆ ਤਾਂ ਮੇਰੇ ਨਾਲ ਪਾਰਟਨਰਸ਼ਿਪ ਕਰ ਲਈ, ਜੇ ਮੈਂ ਜਿੱਤ ਗਿਆ ਤੇਰੇ ਨਾਲ ਪਾਰਟਨਰਸ਼ਿਪ ਮੈਂ ਨਹੀਂ ਕਰਦਾ, ਕਿਉਂਕਿ ਤੂੰ ਤਾਂ ਪਹਿਲਾਂ ਹੀ ਬਹੁਤ ਖਰਾਬ ਬੰਦਾ। ਉਹ ਕਿਆ ਗੱਲ ਕਰਤੀ ਸੁਖਿਆ? ਮੇਰੀ ਗੱਲ ਸੁਣ ਲੈ, ਮੇਰੀ ਵੋਟ ਵੱਧ ਆ ਬਈ ਤੇਰੇ ਨਾਲ। ਤੂੰ ਐਵੇਂ ਨਾ ਮੇਰੇ ਨਾਲ ਪੰਗਾ ਲਾਇਆ, ਐਵੇਂ ਨਾ ਮੈਨੂੰ ਜਾਣੀ, ਤੂੰ ਦੇਖੀ ਜਾਈ, ਮੈਂ ਇੱਥੇ ਸਾਰਿਆਂ ਨੂੰ ਇੱਕ ਪਾਸੇ ਕਰ ਦੂੰ। ਲੈ ਵੀ ਫਿਰ ਮਿੱਤਰਾ, ਦੇਖਦੇ ਆਂ ਕਿਹਦੇ ਡੋਲਿਆਂ 'ਚ ਜਾਣਾ ਇੱਥੇ ਜਿੱਤੂ ਸਤਾਈ 'ਚ ਮੈਂ ਹੀ ਮੈਨੂੰ ਲੱਗਦਾ ਰੱਖ ਜਾ।